ਨੌਜਵਾਨਾਂ ਦੇ ਸੰਦਰਭ 'ਚ, ਉਹਨਾਂ ਦੇ ਭਵਿੱਖ ਨੂੰ ਲੈ ਕੇ ਪੰਜਾਬ ਸਰਕਾਰ ਜਿਹੜੀ ਜਿੰਨੀ ਫਿਕਰਮੰਦ ਹੈ ਔਰ ਜਿਹੜੇ ਪੰਜਾਬ ਸਰਕਾਰ ਨੇ ਇਨੀਸ਼ੀਏਟਿਵ ਲਏ ਆ ਪੰਜਾਬ ਦੇ ਨੌਜਵਾਨਾਂ ਦੇ ਭਵਿੱਖ ਨੂੰ ਸੰਵਾਰਨ ਲਈ, ਇਸ ਵਿਸ਼ੇ ਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ, ਕਿਉਂਕਿ ਆਮ ਆਦਮੀ ਪਾਰਟੀ ਜਦੋਂ ਦੀ ਸਰਕਾਰ ਬਣੀ ਹੈ, ਮਾਨਯੋਗ ਭਗਵੰਤ ਮਾਨ ਜੀ ਬਤੌਰ ਮੁੱਖ ਮੰਤਰੀ, ਸਾਡਾ ਪੂਰਾ ਫੋਕਸ ਰਿਹਾ ਹੈ, ਕਿਉਂਕਿ ਬੜਾ ਵੱਡਾ ਇਸ਼ੂ ਰਿਹਾ ਪੰਜਾਬ 'ਚ ਕਿ ਨੌਜਵਾਨ ਬੇਰੁਜ਼ਗਾਰ ਹੋ ਰਹੇ ਆ, ਨੌਜਵਾਨ ਜਿਹੜੇ ਆ ਉਹ ਮਾਈਗ੍ਰੇਟ ਵੱਡੇ ਸਤਰ ਤੇ ਹੋਏ, ਕਿਤੇ ਨਾ ਕਿਤੇ ਮਾਯੂਸੀ ਦਾ ਆਲਮ ਰਿਹਾ ਪੰਜਾਬ 'ਚ। ਔਰ ਨੌਕਰੀਆਂ ਵੀ ਜਿਹੜੀਆਂ ਸਰਕਾਰੀ ਮਿਲਦੀਆਂ ਸੀ, ਜਾਂ ਤੇ ਬਹੁਤ ਵੱਡੀ ਸਿਫਾਰਿਸ਼ ਨਾਲ ਜਾਂ ਰਿਸ਼ਵਤ ਨਾਲ ਜਾਂ ਕੁਝ ਵੱਡੇ ਰਾਜਨੀਤਿਕ ਟੱਬਰ ਜਿਹੜੇ ਆ, ਜਿਹੜੇ ਰਾਜਨੀਤਿਕ ਸੱਤਾ ਤੇ ਕਾਬਜ ਰਹੇ, ਉਹਨਾਂ ਦੇ ਪਰਿਵਾਰਾਂ ਨੂੰ ਮਿਲਦੀਆਂ ਸੀ। ਲੇਕਿਨ ਭਗਵੰਤ ਮਾਨ ਜੀ ਦੀ ਸਰਕਾਰ ਆਉਣ ਤੋਂ ਬਾਅਦ ਤਸਵੀਰ ਬਦਲੀ ਹੈ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦਾ ਜਿਹੜਾ ਬ੍ਰੇਨ ਡਰੇਨ ਹੈ, ਉਹਨੂੰ ਰੋਕਿਆ ਜਾਵੇ ਔਰ ਕਾਫੀ ਹੱਦ ਤੱਕ ਇਹਦੇ ਤੇ ਅਸੀਂ ਸਫਲ ਹੋਏ ਹਾਂ। ਉਹ ਬੜਾ ਕੰਸਟਰਕਟਿਵ ਔਰ ਜ਼ਰੂਰੀ ਵਿਸ਼ਾ ਲੈ ਕੇ ਮੈਂ ਤੁਹਾਡੇ ਸਾਹਮਣੇ ਅੱਜ ਰੂਬਰੂ ਹੋਇਆ। ਭਗਵੰਤ ਮਾਨ ਜੀ ਦੀ ਸਰਕਾਰ ਨੇ ਪਿਛਲੇ ਤਕਰੀਬਨ ਢਾਈ ਸਾਲਾਂ 'ਚ ਪੰਤਾਲੀ ਹਜ਼ਾਰ ਸੱਤ ਸੌ ਅੱਠ ਸਰਕਾਰੀ ਨੌਕਰੀਆਂ ਦਿੱਤੀਆਂ ਹੈ ਨੌਜਵਾਨਾਂ ਨੂੰ। ਇਹ 'ਚ ਖਾਸ ਗੱਲ ਜਿਹੜੀ ਹੈ, ਉਹ ਇਹ ਹੈ ਵੀ ਕੋਈ ਇੱਕ ਬੰਦਾ, ਨਾਟ ਅ ਸਿੰਗਲ ਪਰਸਨ, ਇਹ ਨਹੀਂ ਕਹਿ ਸਕਦਾ ਕੋਈ ਭਈ ਕਿਸੇ ਲੀਡਰ ਦੇ ਕਹਿਣ ਤੇ। ਨਹੀਂ, ਪੰਤਾਲੀ ਹਜ਼ਾਰ ਸੱਤ ਸੌ ਅੱਠ ਨੌਕਰੀਆਂ ਦਿੱਤੀਆਂ ਸਰਕਾਰੀ ਤੇ ਟੋਟਲੀ ਮੈਰਿਟ ਤੇ ਦਿੱਤੀਆਂ, ਕਾਬਲੀਅਤ ਤੇ ਦਿੱਤੀਆਂ, ਨੌਜਵਾਨਾਂ ਦੇ ਭਵਿੱਖ ਨੂੰ ਸੰਵਾਰਨ ਲਈ ਦਿੱਤੀਆਂ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣ ਲਈ ਦਿੱਤੀਆਂ, ਬ੍ਰੇਨ ਡਰੇਨ ਰੋਕਣ ਵਾਸਤੇ ਦਿੱਤੀਆਂ। ਔਰ ਉਹਦੇ 'ਚ ਵੀ ਅਸੀਂ, ਜੇ ਮੈਂ ਤੁਹਾਡੇ ਸਾਹਮਣੇ ਕੁਝ ਅੰਕੜਾ ਰੱਖਾਂ ਡਿਪਾਰਟਮੈਂਟ ਵਾਈਜ਼, ਤੇ ਗਿਆਰਾਂ ਹਜ਼ਾਰ ਸੱਤ ਸੌ ਨੌਂ ਨੌਕਰੀਆਂ ਸੀ ਐਜੂਕੇਸ਼ਨ, ਸਕੂਲ ਐਜੂਕੇਸ਼ਨ। ਜਿਹੜਾ ਸਕੂਲ ਐਜੂਕੇਸ਼ਨ ਡਿਪਾਰਟਮੈਂਟ, ਇਹ ਪੰਜਾਬ 'ਚ ਇੱਕ ਗੱਲ ਚੱਲਦੀ ਸੀ ਵੀ ਜਿਹੜਾ ਇਹਦਾ ਮੰਤਰੀ ਬਣ ਜਾਂਦਾ ਹੈ, ਉਹ ਦੁਬਾਰਾ ਕਦੇ ਜਿੱਤਦਾ ਵੀ ਨਹੀਂ ਹੈ, ਕਿਉਂਕਿ ਨੌਕਰੀਆਂ ਦੇਣ ਦੀ ਪਰੰਪਰਾ ਹੀ ਬੰਦ ਹੋ ਗਈ ਸੀ। ਔਰ ਭਗਵੰਤ ਮਾਨ ਜੀ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਗਿਆਰਾਂ ਹਜ਼ਾਰ ਸੱਤ ਸੌ ਅੱਠ ਗਿਆਰਾਂ ਹਜ਼ਾਰ ਸੱਤ ਸੌ ਨੌਂ ਨੌਕਰੀਆਂ ਸਕੂਲ ਐਜੂਕੇਸ਼ਨ ਤੇ ਅੱਠ ਹਜ਼ਾਰ ਨੌਂ ਸੌ ਪੱਚੀ ਜਿਹੜੀਆਂ ਰਿਕਰੂਟਮੈਂਟ ਨਵੀਂ ਹੋਈ ਆ ਪਿਛਲੀ ਆਮ ਆਦਮੀ ਪਾਰਟੀ ਸਰਕਾਰ 'ਚ, ਉਹ ਹੋਮ ਅਫੇਅਰਸ ਡਿਪਾਰਟਮੈਂਟ ਦੀ। ਨਾਲ ਵੱਡੀ ਵੱਡੇ ਜਿਹੜੇ ਫਿਗਰ ਮੈਂ ਦੱਸਾਂ, ਲੋਕਲ ਬਾਡੀ ਜਿਹੜੀ ਹੈ, ਉਹਦੇ ਚ ਅਠਤਾਲੀ ਸੌ ਸੱਤਰ, ਤਕਰੀਬਨ ਪੰਜ ਹਜ਼ਾਰ ਨੌਕਰੀਆਂ ਭਗਵੰਤ ਮਾਨ ਜੀ ਦੀ ਸਰਕਾਰ ਨੇ ਮੈਰਿਟ ਤੇ ਦਿੱਤੀਆਂ। ਇਹਦੇ ਨਾਲ ਨਾਲ ਚਾਰ ਹਜ਼ਾਰ ਨੌਂ ਸੌ ਤਰਵੰਜਾ ਪਾਵਰ ਡਿਪਾਰਟਮੈਂਟ, ਜਿਹੜਾ ਸਾਡਾ ਇਲੈਕਟ੍ਰਿਸਿਟੀ ਡਿਪਾਰਟਮੈਂਟ ਹੈ, ਉਹਦੇ 'ਚ ਤਕਰੀਬਨ ਪੰਜ ਹਜ਼ਾਰ ਨੌਕਰੀਆਂ ਦਿੱਤੀਆਂ।